ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋਗੇ? ਠੰਡ ਬਹੁਤ ਆ ਗਈ, ਬਹੁਤ ਜ਼ਿਆਦਾ ਠੰਡ ਹੋ ਰਹੀ ਹੈਗੀ ਹੁਣ। ਭਾਈ ਆਪਦਾ ਦੇਖ ਕੇ ਚੱਲਿਆ ਕਰੋ, ਮੋਟਰਸਾਈਕਲ ਤੇ ਕੱਪੜੇ ਕੁੱਪੜੇ ਲੈ ਕੇ ਲੰਘਿਆ ਕਰੋ। ਟਾਵਰ ਤੇ ਸੀਗਾ ਤੇ ਸਾਡੇ ਚਾਚਾ ਸ਼੍ਰੀ ਗਏ ਹੋਏ ਨੇਗੇ ਭਾਈ ਆਪਦੀ ਰਿਸ਼ਤੇਦਾਰੀ 'ਚ, ਤੇ ਡਿਊਟੀ ਸਮਾ ਗਏ ਸਾਨੂੰ ਉਹ, ਹਨਾ ਬਾਬਾ ਜੀ? ਸਾਨੂੰ ਡਿਊਟੀ ਸਮਾ ਗਏ।
ਹੋਰ ਕਹਿੰਦਾ ਵੀ ਗੋਭੀ ਨੂੰ ਪਾਣੀ ਲਾਉਣਾ ਹੈ।
ਗੋਭੀ ਨੂੰ ਪਾਣੀ ਲਾਉਣਾ।
ਗੋਭੀ ਨੂੰ ਤਿੰਨ ਵਾਰ ਲਾਇਆ, ਤਿੰਨੇ ਵਾਰੀ ਨਹੀਂ ਪਾਣੀ ਆਇਆ।
ਤਿੰਨੇ ਵਾਰੀ ਲਾਇਆ, ਤਿੰਨੇ ਵਾਰੀ ਪਾਣੀ ਨਹੀਂ ਆਇਆ। ਲਾਈਟ ਭੱਜ ਗਈ ਤੀ ਨਾ? ਹੈਂ? ਲਾਈਟ ਭੱਜ ਗਈ ਤੀ?
ਨਹੀਂ।
ਹਾਂ।
ਚੱਲ ਰਹੀ ਹੋ।
ਨਹੀਂ, ਜਿਹੜਾ ਤਿੰਨ ਵਾਰੀ ਪਹਿਲਾਂ ਪਾਣੀ ਲਾ ਕੇ ਨਹੀਂ ਆਇਆ।
ਨਾ, ਨਾ, ਲਾ ਕੇ ਆਈ, ਅਸੀਂ ਦਬਦਬਾ ਸਾਹਿਬ ਪਾ ਕੇ।
ਅੱਛਾ।
ਗੋਭੀ ਪਈ ਰਹੀ।
ਗੋਭੀ ਪਈ ਰਹੀ।
ਉਹ ਪੱਕ ਗਈ ਬਸ ਉੱਥੇ।
ਚਲੋ, ਆਹ ਦੇਖੋ ਜੀ ਸਰਦਾਰ ਸਾਹਿਬ, ਤੁਹਾਡੀ ਗੋਭੀ ਨੂੰ ਪਾਣੀ ਲੱਗ ਗਿਆ, ਸਾਡੀ ਜ਼ਿੰਮੇਵਾਰੀ ਹੋਈ ਪੂਰੀ। ਨਾਲੇ ਇੱਧਰ ਦੇਖੋ, ਬਾਬਾ ਜੀ ਇੱਧਰ ਵੀ ਪਾਣੀ ਪੂਰਾ ਸੇਵਾ ਕਰ ਰਹੇ ਨੇਗੇ। ਜਿਹੜੇ ਆ ਬੂਟੇ ਨੇਗੇ, ਇੱਧਰ ਬੂਟਿਆਂ ਦੀ ਵੀ ਸੇਵਾ ਹੋ ਰਹੀ ਹੈਗੀ। ਤੇ ਆ ਇੱਧਰ ਟਮਾਟਰਾਂ ਦੇ ਬੂਟੇ, ਬਾਬਾ ਜੀ ਚੱਲ ਰਹੇ ਨੇ ਵਿਚਾਰੇ, ਦੇਖੋ ਸੇਵਾ ਕਰ ਰਹੇ ਨੇ ਪੂਰੀ ਇਹਨਾਂ ਦੀ ਉਹ। ਬਾਕੀ ਇੱਧਰ ਨਿੰਬੂਆਂ ਦਾ ਬੂਟਾ ਇੱਕ ਬਹੁਤ ਵਧੀਆ, ਆਹ ਦੇਖੋ, ਇਹਨੂੰ ਕਾਗਜ਼ੀ ਨਿੰਬੂ ਕਹਿੰਦੇ ਨੇ। ਪੂਰੇ ਵਧੀਆ ਨਿੰਬੂ ਲੱਗੇ ਹੋਏ ਨੇਗੇ। ਆਹ ਦੇਖੋ, ਕਾਗਜ਼ੀ ਨਿੰਬੂ ਨੇਗੇ ਇਹ ਟਾਵਰ ਤੇ। ਆਹ ਕਿਵੇਂ ਬਣਿਆ ਪਿਆ ਹੈਗਾ ਸਿਸਟਮ ਟਾਵਰ ਦਾ, ਬਹੁਤ ਉੱਚਾ ਹੋਇਆ ਹੋਇਆ, ਉਹ ਦੇਖੋ। ਬੜਾ ਉੱਚਾ ਸਿਸਟਮ ਆ। ਤੇ ਸਾਰੀ ਗੋਭੀ ਭਰ ਗਈ ਹੁਣ ਪਾਣੀ ਦੀ। ਮੋਟਰ ਚੱਲ ਪਈ ਸੀਗੀ, ਮੋਟਰ ਚਲਾਤੀ ਸੀਗੀ। ਤੇ ਉਧਰ ਕਾਫੀ ਸਬਜ਼ੀਆਂ ਲਾ ਰੱਖੀਆਂ ਨੇ, ਪਾਲਕ, ਧਨੀਆ, ਮੇਥਾ, ਗਾਜਰਾਂ, ਮੂਲੀਆਂ ਅਤੇ ਬੈਂਗਣ। ਤੇ ਇੱਧਰ ਆਹ ਸਾਈਡ ਦੇ ਉੱਤੇ ਤੋਰੀਆਂ ਨੇਗੀਆਂ। ਇਹ ਨੇ ਸਰਦਾਰ ਸਾਹਿਬ ਸਬਜ਼ੀਆਂ ਵਾਲੇ ਸਾਡੇ, ਦੇਖੋ। ਬਿਲਕੁਲ।
ਜੇ ਕਿਸੇ ਸਬਜ਼ੀ ਦੀ ਲੋੜ ਹੋਵੇ।
ਚਲੋ, ਬਾਕੀ ਦੇਖਦੇ ਆਂਗੇ ਕੀ ਬਣਦਾ ਗਾ। ਤੋਰੀਆਂ ਇੱਧਰ ਵੀ ਸੁੱਕਣ ਜੇ ਲੱਗ ਗਈਆਂ ਹਨਾ, ਇਹ ਟੁੱਟੀਆਂ ਨਹੀਂ ਹੋਈਆਂ ਟਾਈਮ ਨਾਲ ਇਹ। ਆਹ ਤੋਰੀਆਂ ਜਿਹੀਆਂ ਪੱਕੀਆਂ ਨੇ ਇਹ। ਹਾਂ, ਅੱਜ ਕੱਲ੍ਹ ਕੋਈ ਤੋਰੀ ਖਾਂਦਾ ਨਹੀਂ ਨਾ। ਹਾਂ, ਉਹਦੇ ਕਰਕੇ ਹੀ ਆ, ਜੇ ਖਾਵੇ ਤਾਂ ਹੀ ਹੈਗਾ। ਚਲੋ, ਵਧੀਆ ਵਧੀਆ। ਤੇ ਬਾਕੀ ਦੇਖਦੇ ਹਾਂ ਕੀ ਬਣਦਾ। ਭਿੰਡਰ ਸਾਹਿਬ, ਕਿਵੇਂ ਹੋ? ਠੀਕ ਹੋ? ਵਧੀਆ। ਠੰਡ ਹੋ ਰਹੀ ਹੈਗੀ।
ਅਸੀਂ ਤਾਂ ਬਾਗ 'ਚ ਆ, ਤੁਸੀਂ ਬਾਗ 'ਚੋਂ ਬਾਹਰ ਹੋ ਗਏ। ਅਸੀਂ ਤਾਂ ਬਾਗ 'ਚ ਆ, ਤੁਸੀਂ
ਅਸੀਂ ਤਾਂ ਬਾਗ 'ਚ ਚੱਲ ਰਹੇ ਹੈਗੇ।
ਆ ਤੈਨੂੰ ਦੇਖਦਾ ਮੈਂ, ਜਾਮਣ ਖੜੀ ਆ, ਸਬਜ਼ੀ ਭਾਜੀ ਖੜੀ ਆ, ਅਮਰੂਦ ਖੜੇ ਨੇ।
ਤੇ ਸਾਡੇ ਭਿੰਡਰ ਸਾਹਿਬ ਜਾ ਰਹੇ ਨੇਗੇ ਇੱਧਰ ਸੈਰ ਕਰਨ, ਮਾਰਨਿੰਗ ਵਾਕ ਸਵੇਰ ਵਾਲੀ। ਤੇ ਸਾਡਾ ਫਰਜ਼ ਅਸੀਂ ਨਿਭਾਤਾ, ਸਾਡੀ ਗੋਭੀ ਗੂਭੀ ਭਰ ਗਈ ਸਾਰੀ। ਘਰ ਦੇ ਕਹਿੰਦੇ ਭਾਂਡੇ ਮਾਂਜਣ ਵਾਲੀ ਸਾਬਣ ਲਿਆਉਣੀ ਆ। ਮਖਾਂ ਚਲੋ ਭਾਈ, ਲੈ ਲੈਂਦੇ ਆਂਗੇ ਇੱਕ ਸਾਬਣ ਦਿਓ ਭਾਂਡੇ ਮਾਂਜਣ ਵਾਲੀ।
ਚੱਲ ਲੈ ਲਈਏ, ਸਰਦਾ ਹੈ ਨਹੀਂਗਾ। ਵੀਹ ਦੀਆਂ ਕਿੰਨੀਆਂ ਆਉਣੀਆਂ ਨੇ?
ਦੋ।
ਹੈ?
ਦੋ ਤੇ ਪੰਜ ਨਹੀਂ ਦੇਵਾਂ।
ਆਹ ਕਿੰਨੇ ਦੀ ਆ?
10 ਦੀ।
ਫਿਰ ਇੱਕ ਹੋਰ ਦੇ ਦੇ। ਵਧੀਆ ਚਾਹੇ।
ਹਾਂ, ਤੂੰ ਵਧੀਆ, ਸਾਬਣ ਨਹੀਂ ਵਧੀਆ ਹੋਊਗੀ।
ਹਾਂ, ਜਦੋਂ ਆਪਾਂ ਵਧੀਆ ਸਾਬਣ ਵਧੀਆ। ਹੋਰ ਸਿਹਤਾਂ ਠੀਕ ਨੇ?
ਸਿਹਤਾਂ ਠੀਕ।
ਕਾਇਮ ਆ? ਚੱਲ ਵਧੀਆ, ਸਾਬਣ ਲੈ ਲਈਆਂ ਤੇ ਹੁਣ ਚੱਲਦੇ ਆਂਗੇ ਆਪਾਂ। ਕਰਮਜੀਤ ਕਹਿੰਦਾ ਵੀ ਮੈਂ ਦੰਦ ਲਵਾਣੇ ਨੇਗੇ ਤੇ ਮਾਂ ਚੱਲ ਠੀਕ ਆ। ਤੇ ਇੱਥੇ ਹਸਪਤਾਲ ਦੇ ਵਿੱਚ ਤੇ ਭਵਾਨੀਗੜ੍ਹ ਕਹਿੰਦਾ ਮੈਂ ਦੰਦ ਲਵਾਣੇ ਨੇ। ਉਹ ਅੰਦਰ ਦੰਦ ਜੇ ਲਵਾ ਰਿਹਾ ਹੈਗਾ, ਮੈਂ ਚੱਲ ਬਾਹਰ ਆ ਜਾਂਦਾ ਹੈਗਾ, ਫਿਰ ਦੇਖ ਲੈਂਦੇ ਹੈਗੇ। ਤੇ ਬਾਕੀ ਠੰਡ ਬਹੁਤ ਆ, ਟਾਈਮ ਬਹੁਤ ਹੋ ਗਿਆ, 3:30 ਹੋ ਗਏ ਯਾਰ, ਫਿਰ ਕਦੋਂ ਆਊਗਾ, ਟਾਈਮ ਵੀ ਕਾਫੀ ਹੋ ਗਿਆ। ਹਾਂਜੀ, ਹਾਂ, ਲਾਗੇ ਲੈ ਕਹਿ ਤਾਂ ਰਿਹਾ ਹੈਗਾ ਲਾਗੇ ਉਹਦੇ। ਦੇਖੀ ਹੁਣ ਭਵਾਨੀਗੜ੍ਹ ਦੇ ਪਿੱਛੇ ਰੋੜਾ ਹਾਰਨ ਸੁਣਦੇ ਨੇਗੇ, ਬਾਕੀ ਚੱਲਦੇ ਆ। ਤੇ ਕਰਮਜੀਤ ਨੇ ਲਵਾ ਲਏ ਦੰਦ, ਦਿਖਾਈ, ਵਧੀਆ ਲੱਗਦੇ ਨੇ ਨਾ। ਆ ਮੂੰਹ ਤੇ ਕੀ ਪਾਊਡਰ ਜਿਹਾ ਲਾ ਰੱਖਿਆ ਹੈਗਾ। ਤੇ ਲੱਗ ਗਏ ਦੰਦ ਕਰਮਜੀਤ ਦੇ, ਬੰਨ ਲਿਆ ਹੁਣ ਪਰਨਾ ਇਹਨੇ ਪੁੱਠਾ ਜਿਹਾ। ਤੇ ਬਾਕੀ ਹੁਣ ਚੱਲਦੇ ਆਂਗੇ ਫਿਰ। ਚੱਲ ਕਿੱਕ ਮਾਰ ਮੋਟਰਸਾਈਕਲ ਦੀ, ਚੱਲੀਏ ਨਿਕਲੀਏ ਫਿਰ। ਭਵਾਨੀਗੜ੍ਹ ਖੜੇ ਤੇਗੇ।
ਚਾਬੀ ਤੇ।
ਤੇ ਆਹ ਰੋਡ ਆਗਾ ਮੇਨ, ਚਾਬੀ ਮੇਰੇ ਕੋਲ ਆ। ਆਹ ਮੇਨ ਰੋਡ ਆਗਾ, ਆਹ ਸਾਹਮਣੇ ਆਹ ਜਿਹੜਾ ਹੈਗਾ ਮੇਨ ਰੋਡ ਦੇ ਸਾਹਮਣੇ ਹੀ ਜਿਹੜਾ ਆਹ ਹਸਪੀਟਲ ਹੈਗਾ, ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹਸਪੀਟਲ ਲਿਖਿਆ ਹੋਇਆ ਹੈਗਾ ਇੱਥੇ। ਤੇ ਇਹ ਹੈਗਾ, ਜੇ ਤੁਸੀਂ ਲਵਾਉਣੇ ਹੈਗੇ ਤਾਂ ਆ ਜਿਓ, ਇਹਨੇ ਵੀ ਲਾਏ ਨੇਗੇ। ਭਵਾਨੀਗੜ੍ਹ ਦਾ ਰੋਡ ਚੱਲਿਆ ਬਾਈ ਨਵੀਂ ਕੰਬਾਈਨ ਲੈ ਕੇ। ਇੱਧਰ ਵਧੀਆ ਗਾ, ਦੇਖੋ। ਆ ਇੱਧਰ ਸਾਹਮਣੇ ਟਰੱਕ ਯੂਨੀਅਨ ਆ ਗਈ ਭਵਾਨੀਗੜ੍ਹ ਦੀ। ਇਹ ਮੇਨ ਰੋਡ ਦੇ ਉੱਪਰ ਹੀ ਹੈ ਟਰੱਕ ਯੂਨੀਅਨ ਭਵਾਨੀਗੜ੍ਹ ਦੀ ਬਣੀ ਹੋਈ ਹੈ ਜਿਹੜੀ। ਤੇ ਇੱਧਰ ਹਸਪੀਟਲ ਆ ਗਿਆ ਇੱਕ ਹੋਰ, ਇੱਥੇ ਵੀ ਪਤਾ ਨਹੀਂ ਮੇਰਾ ਮਿੱਤਰ ਸੀ ਕੋਈ, ਉਹਦਾ ਆਪਰੇਸ਼ਨ ਹੋਇਆ ਸੀ। ਆਹ ਹਸਪੀਟਲ ਹੈਗਾ ਰਾਮਣ ਹਸਪੀਟਲ ਆ, ਮੇਰੇ ਦੋਸਤ ਦਾ ਆਪਰੇਸ਼ਨ ਹੋਇਆ ਸੀ ਇੱਥੇ। ਚਲੋ ਹੁਣ ਆਪਾਂ ਬੱਸ ਸਟੈਂਡ ਕਨੀ ਜਾਂਦੇ ਆ, ਮੁੰਡੇ ਕੋਲੇ ਚੱਲ ਕੇ ਆਉਂਦੇ ਆਪਾਂ। ਟ੍ਰੈਫਿਕ ਇੰਨੀ ਹੈਗੀ, ਰੋਡ ਕ੍ਰਾਸ ਕਰਨ ਦੀ ਸਾਡੀ ਜਿਹੜੀ ਹਿੰਮਤ ਨਹੀਂ ਪੈਂਦੀ ਰੋਡ ਕ੍ਰਾਸ ਕਰਨ ਦੀ। ਤੇ ਇੱਧਰੋਂ ਬੱਸਾਂ ਆਈ ਜਾਂਦੀਆਂ ਨੇ, ਜਾਈ ਜਾਂਦੀਆਂ ਨੇਗੀਆਂ। ਤੇ ਚੱਲ ਵੀ ਚੱਲ ਚੱਲ, ਕੋਈ ਨਹੀਂ ਹੈਗਾ, ਕੋਈ ਨਹੀਂ ਹੈਗਾ, ਗੱਡੀ ਆ ਰਹੀ ਹੈ ਇੱਕ ਹੋਰ। ਤੇ ਇੱਧਰੋਂ ਵੀ ਟ੍ਰੈਫਿਕ ਬਹੁਤ ਆ ਗਈ। ਤੇ ਚੱਲ ਹੁਣ ਆਪਾਂ ਤਾਂ ਉਹ ਪਰਾਂ ਦੀ ਦੁਕਾਨ ਤੇ ਜਾਣਾ, ਪਰਲੀ ਤੇ। ਇਹਨਾਂ ਤੋਂ ਜਨਰੇਟਰ ਨਹੀਂ ਸਟਾਰਟ ਹੋ ਰਿਹਾ, ਹੁਣ ਲੱਗ ਰਹੇ ਨੇ ਜਨਰੇਟਰ ਸਟਾਰਟ ਕਰਨ। ਕਰਮਜੀਤ ਕਹਿੰਦਾ ਵੀ ਹੁਣ ਮੈਂ ਦੇਖਦਾ ਝੱਟ। ਤੇ ਲੱਗ ਰਿਹਾ ਹੈਗਾ ਕਰਮਜੀਤ ਦੀ ਹਵਾ ਹਵਾ ਕਢਾਉਣ। ਬਾਕੀ ਦੇਖੋ ਕੀ ਬਣਦਾ ਹੈਗਾ। ਹੈਂਡਲ ਮਾਰ ਰਿਹਾ ਮੁੰਡਾ ਜ਼ੋਰ ਨਾਲ, ਉਹ ਦੇਖ ਰਿਹਾ ਹਵਾ ਕਢਾ ਕੇ। ਬਾਕੀ ਟਾਵਰ ਵੀ ਲਵੀ ਹੈਗਾ, ਕੰਮ ਸੈੱਟ ਹੈਗਾ।